ਸਾਨੂੰ ਕਾਹਦਾ ਡਰ ਆ?
ਸਰ, ਇੱਕ ਮਿੰਟ ਪਲੀਜ਼।
ਤੋਂ ਬਾਹਰ ਆਇਓ, ਬੂਥ ਤੋਂ ਬਾਹਰ ਆਇਓ।
ਆ ਜਾਓ।
ਉੱਥੇ ਆਇਓ ਬਾਹਰ।
ਚਲੋ।
ਬੂਥ ਛੱਡ ਦਿਓ, ਜੇ ਕਿਸੇ ਨੇ ਵੋਟ ਪਾਉਣੀ ਉਹ ਪਾ ਲੂਗਾ, ਨਹੀਂ ਪਾਉਣੀ ਉੱਥੇ
ਨਹੀਂ ਪਾਉਣੀ, ਨਾ ਪਾਉਣੀ, ਤਾਂ ਬੰਦ ਕਰ ਦੇਣ।
ਉਹ ਤੁਸੀਂ ਉੱਥੇ ਆਓ।
ਜਦ ਤੱਕ ਸਾਡੀ ਤਸੱਲੀ ਨਹੀਂ ਹੁੰਦੀ।
ਜਿੰਨੀ ਦੇਰ ਹੁਣ ਸਿਰਫ ਇਹ ਆ, ਮੌਕ ਪੋਲ ਦਾ ਟਾਈਮ ਲੰਘ ਗਿਆ ਵਾ। ਤੁਸੀਂ ਏਜੰਟ ਜਿਹੜੇ ਆ, ਉਹ ਅੰਦਰ ਜਾ ਕੇ ਜ਼ੀਰੋ ਦੇਖ ਲਓ ਵੀ ਜੇ ਟੋਟਲ ਜ਼ੀਰੋ, ਤੁਸੀਂ VOTING ਸ਼ੁਰੂ ਕਰਾਓ।
ਇਹ ਪ੍ਰਸ਼ਾਸਨ ਬਿਲਕੁਲ ਇਹ ਸਰਕਾਰ ਨਾਲ ਰਲਿਆ, ਜੋ ਵੀ ਇਹਨਾਂ ਦੇ ਹੈਗੇ ਆ ਪੋਲਿੰਗ ਬੂਥ ਵਾਲੇ ਅਫਸਰ ਵੀ ਆਉਂਦੇ ਸਾਰੇ। ਇਹਨੇ ਆਪਣੇ ਆਪੇ ਮਸ਼ੀਨ ਬੰਦ ਕਰ ਲਈ ਆ, ਆਪੇ ਸਾਨੂੰ ਦਿਖਾਤਾ, ਸਾਨੂੰ ਕੋਈ ਇਹਦਾ ਜਾਂਚ ਨਹੀਂ ਕਰਾਈ। ਸਾਤੋਂ ਇੱਕ ਸਲਿੱਪ ਤੇ ਸਿਰਫ ਇਹ ਲੌਕ ਲਾਉਣਾ, ਉਹ ਵੀ 7 ਵਜੇ ਜਾ ਕੇ ਦਸਤਖਤ ਕਰਾਏ ਆ। ਜਿੱਥੇ ਸਾਨੂੰ ਸਾਰੇ ਇਤਰਾਜ਼ ਆ ਵੀ ਸਾਤੋਂ ਮਸ਼ੀਨ EVM ਖੋਲ੍ਹ ਕੇ ਦੁਬਾਰਾ ਉਹਦੇ ਸਾਤੋਂ ਕਰਾਈ ਜਾਵੇ ਚੈੱਕ, ਤੇ ਅਸੀਂ ਫੇਰ ਵੋਟਾਂ ਪਾਵਾਂਗੇ, ਨਹੀਂ ਤੇ ਸਾਡੇ ਪਿੰਡ ਦਾ ਬਾਈਕਾਟ ਆ।
ਅੱਛਾ ਸਰ, ਐਸਡੀਐਮ ਸਾਹਿਬ ਦੀ ਇੰਸਟਰਕਸ਼ਨ ਦੇ ਮੁਤਾਬਕ ਆਪ ਇਸ ਗੱਲ ਨਾਲ ਸਹਿਮਤ ਹੈ, ਇੱਕ ਇੱਕ ਵੋਟ ਸਾਰੇ ਦੀ ਦੁਬਾਰਾ ਪਵਾ ਦਈਏ ਤੁਹਾਡੇ ਸਾਹਮਣੇ?
ਸੀਲ ਖੋਲ੍ਹ ਕੇ।
ਸੀਲ ਖੋਲ੍ਹ ਕੇ।
ਹਾਂ, ਸੀਲ ਖੋਲ੍ਹ ਕੇ ਚੈੱਕ ਕਰਾਓ, ਚੈੱਕ ਕਰਾਓ ਮਸ਼ੀਨ।
ਸਰ, ਉਹ ਕਹਿੰਦੇ ਆ, ਉਹ ਦੋ ਦੋ ਕਿਹਾ, ਦੋ ਦੋ ਕਿਹਾ ਉਹਨੇ ਵੋਟਾਂ ਪਾਉਣ ਨੂੰ।
ਸੀਲ ਖੋਲ੍ਹ ਕੇ ਇੱਕ ਇੱਕ ਵੋਟ ਸਾਰੇ ਦੀ।
ਦੋ ਦੋ
10 ਕਰੋ ਗੱਲ।
ਚਲੋ, ਇੱਕ ਦਾ ਵੀ ਜਵਾਬ ਹੋਣਾ, ਦੋ ਵੀ ਹੋਣਾ।
ਕਰੋ, ਕਰੋ।
ਚਲੋ ਆਜੋ, ਜਿਹੜੇ ਵੀ ਏਜੰਟ ਅੰਦਰ ਚਲੇ ਜਾਓ ਜੀ। ਏਜੰਟ ਜਾਓ ਅੰਦਰ। ਏਜੰਟ ਸਿਰਫ
ਨਹੀਂ, ਸਾਰੀ ਗੱਲ ਕਰ ਲਓ। ਦੇਖੋ, ਤੁਸੀਂ ਕੀ ਤਾਂ ਕਹਿੰਦੇ ਜਿੰਨੇ ਪੋਲਿੰਗ ਏਜੰਟ ਉਹ ਦੋ ਦੋ ਵੋਟਾਂ ਪਾਉਣ।
ਪੋਲਿੰਗ ਏਜੰਟ
ਨਹੀਂ, ਮਾਫ ਕਰਨਾ।
ਪੰਜ ਪੋਲਿੰਗ ਏਜੰਟ, 10 ਪੋਲਿੰਗ, ਜਿੰਨੇ ਵੀ ਪੋਲਿੰਗ ਏਜੰਟ।
ਨਹੀਂ ਪਾਉਣੀ, ਜਿਹੜੇ ਪੋਲਿੰਗ ਏਜੰਟ 10 ਜਣੇ ਆ, 10 ਚਲ
10 ਵੀ ਜਾ ਸਕਦੇ।
ਦੋ ਦੋ ਵੋਟਾਂ ਪਾ ਲਓ।
ਹਾਂ, ਦੋ ਦੋ ਪਾਓ, ਤਿੰਨ ਤਿੰਨ ਪਾਓ, ਪਾ ਲਓ।
ਚਲੋ।
ਆਪਣੀ ਪਾ ਲੈਣ ਵੋਟ, ਆਪਣੀ ਪਾ ਲੈਣ।
ਪਹਿਲੇ ਸਲਾਹ ਕਰ ਲਓ ਪੋਲਿੰਗ ਏਜੰਟ ਹੀ।
ਆ ਜਾਓ, ਆ ਜਾਓ।
ਅਸੀਂ ਤਾਂ ਤੁਹਾਡੀ ਸੇਵਾ ਲਈ ਆਏ ਆ।
ਚਲੋ ਕਸ਼ਮੀਰ ਜਾ।
ਅਸੀਂ ਤਾਂ ਪਿੰਡ ਲਈ ਆਏ ਆ ਵੀ ਆਣ ਕੇ ਵੋਟਾਂ ਪਾਓ ਭਰਾਵਾ ਆਪਣੀਆਂ।
ਹਾਂਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੋਲਿੰਗ ਲੇਟ ਚੱਲਣ ਦਾ ਕਾਰਨ ਇੱਕ ਛੋਟੀ ਜਿਹੀ ਸ਼ੰਕਾ ਸੀ, ਜੋ ਨਹੀਂ ਜਿਹੜੇ ਪੋਲਿੰਗ ਏਜੰਟ ਤੇ ਮੁਲਾਜ਼ਮ ਆ ਸਾਰਿਆਂ ਨਾਲ ਤੇ ਰਲ ਮਿਲ ਕੇ ਅਸੀਂ ਬੈਠ ਕੇ ਉਹ ਸੁਲਝਾ ਲਈ ਆ ਤੇ ਹੁਣ ਉਹ ਠੀਕ ਹੈ, ਇਸ ਕਰਕੇ ਹੁਣ ਪੋਲਿੰਗ ਚੱਲਦੀ ਆ। ਇਸ ਵਜ੍ਹਾ ਦੇ ਨਾਲ 1 ਘੰਟਾ ਪੋਲਿੰਗ ਲੇਟ ਹੋਈ ਆ। ਮੈਂ ਸਾਰਿਆਂ ਦਾ, ਉਹ ਜਿਹੜਾ ਹੈ ਚੋਣ ਜਾਬਤਾ ਵਾਲੇ ਮੁਲਾਜ਼ਮ, ਉਹਨਾਂ ਦਾ ਵੀ ਤੇ ਸਾਡੇ ਸਾਰੇ ਭਾਈਚਾਰੇ ਦਾ, ਪਿੰਡ ਵਾਲਿਆਂ ਦਾ ਵੀ ਸਾਰਾ ਧੰਨਵਾਦ ਕਰਦੇ ਹਾਂ।
ਇਹ ਸ਼ੰਕਾ ਕੀ ਸੀਗੀ ਜੀ ਤੁਹਾਨੂੰ?
ਸ਼ੰਕਾ ਇਹ ਸੀਗੀ ਵੀ ਉਹਨੇ ਆਪਣੇ ਆਪ ਜਿੱਦਾਂ ਮਸ਼ੀਨ ਸਾਨੂੰ ਪਹਿਲਾਂ ਹੀ ਲੇਟ ਹੋ ਗਏ ਆ, ਬੰਦ ਕਰ ਲਈ ਸੀਗੀ ਪੋਲਿੰਗ ਏਜੰਟ, ਸੀਲ ਕਰ ਦਿੱਤੀ। ਤੇ ਅਸੀਂ ਫਿਰ ਆ ਕੇ ਸਾਨੂੰ ਸ਼ੰਕਾ ਸੀਗੀ ਵੀ ਇਸ ਗੱਲ ਤੋਂ ਵੀ ਸਾਡੇ ਤੋਂ ਕਲੀਅਰ ਨਹੀਂ ਹੋਈ ਇਹ। ਫਿਰ ਉਹਨਾਂ ਦੇ ਉੱਪਰ ਵੱਡੇ ਅਫਸਰ ਆਏ, ਉਹ ਕਹਿੰਦੇ ਅਸੀਂ ਖੋਲ੍ਹ ਨਹੀਂ ਸਕਦੇ। ਉਹਨੇ ਆ ਕੇ ਖੁਲ੍ਹਾ ਕੇ ਨਾ ਸਾਨੂੰ ਸੈਟੀਸਫਾਈ ਕਰਾਇਆ, ਜਿਸ ਤੋਂ ਬਾਅਦ ਪੋਲਿੰਗ ਸ਼ੁਰੂ ਆ। ਧੰਨਵਾਦ ਜੀ।
ਉੱਚੀ ਬੋਲੇ ਸਰ ਥੋੜ੍ਹਾ ਜਿਹਾ।
ਪਰ ਸਰ, ਕੀ ਨਾਂ ਹੈ ਜੀ ਤੁਹਾਡਾ?
ਸਾਰਾ ਦੱਸਣਾ, ਸਾਰਾ ਨਾਂ ਕੀ?
ਟੀਮ ਤੋਂ ਆ ਰਹਾ।
Okay, okay, okay.
Okay okay.
ਸਤਿਕਾਰਯੋਗ ਇਸ ਨਾਗਰਾ ਪਿੰਡ ਦੇ ਸਾਹਿਬਾਨ, ਇੱਕ ਛੋਟੀ ਜੀ ਪਬਲਿਕ ਦੀ ਕੰਪਲੇਂਟ ਆਈ ਸੀ ਤੇ ਉਹ ਹੁਣ ਸਾਰਾ ਮਸਲਾ ਹੱਲ ਹੋ ਗਿਆ। VOTING ਜਿਹੜੀ ਹੈਗੀ ਆ ਉਹ ਬਿਲਕੁਲ ਕਲੀਅਰ ਹੈਗੀ ਆ। ਸਾਰੇ ਦੇ ਸਾਰੇ ਜਿਹੜੇ ਪਿੰਡ ਵਾਸੀ ਉਹ ਸੰਤੁਸ਼ਟ ਹੈਗੇ ਆ ਔਰ ਹਰ ਪੇਂਡੂ ਜਿਹੜਾ ਹੈਗਾ ਉਹ ਵੱਧ ਚੜ੍ਹ ਕੇ ਵੋਟਾਂ ਵਿੱਚ ਉਤਸ਼ਾਹ ਨਾਲ ਹਿੱਸਾ ਲੈ ਰਿਹਾ।
ਸਰ, ਕੰਪਲੇਂਟ ਕੀ ਸੀ?
ਕੰਪਲੇਂਟ ਜਿਹੜੀ ਸੀ, ਉਹ ਕਹਿੰਦੇ ਸੀਗੇ ਕਿ ਮਸ਼ੀਨ ਦੇ ਵਿੱਚ ਕੋਈ ਇਨਵੈਲਿਡਨੈਸ ਹੈਗੀ ਆ, ਉਹ ਠੀਕ ਕਰ।
ਪਰ ਸਰ, ਉਹਨਾਂ ਦਾ ਕਹਿਣਾ ਤੇ ਇਹ ਆ ਵੀ ਜਦੋਂ ਸਵੇਰੇ ਉਹਨਾਂ ਮਸ਼ੀਨ ਤੁਸੀਂ ਲੌਕ ਕੀਤੀ ਆ, ਕਿਹੜੇ ਪੋਲਿੰਗ ਏਜੰਟ ਆ ਉਹਨਾਂ ਨੂੰ ਦਿਖਾਇਆ ਨਹੀਂ ਗਿਆ, ਆਪਣੀ ਮਰਜ਼ੀ ਨਾਲ ਕਰ ਦਿੱਤੀ ਗਈ ਆ।
ਪਰ ਪੋਲਿੰਗ ਏਜੰਟ ਸਰ ਪੂਰੀ ਤਰ੍ਹਾਂ ਸੰਤੁਸ਼ਟ ਹੈ।
ਨਹੀਂ ਸਰ, ਸੰਤੁਸ਼ਟ ਤਾਂ ਹੁਣ ਹੈਗੇ ਆ, ਪਰ ਪਹਿਲਾਂ ਉਹਨਾਂ ਦਾ ਐਲੀਗੇਸ਼ਨ ਇਹ ਸੀ ਸਰ ਕਿ ਜ਼ਰੂਰੀ ਨਹੀਂ ਹੈਗਾ ਵੀ ਪੋਲਿੰਗ ਏਜੰਟਾਂ ਨੂੰ ਦਿਖਾਏ ਤੋਂ ਬਿਨਾਂ ਕਿਹੜੀ ਉਹ ਲੌਕ ਕਰਨਾ ਕਿਹੜਾ ਗਲਤ ਗੱਲ ਆ।
ਸਮੇਂ ਦੇ ਹਿਸਾਬ ਨਾਲ ਜਿਹੜਾ 5:30 ਵਜੇ ਹੀ ਪੋਲਿੰਗ ਏਜੰਟ ਜਿਹੜੇ ਉਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਹੈਗਾ। ਜਿਹੜੀ ਟੀਮ ਆ ਉਹ 15 ਮਿੰਟ ਵੇਟ ਕਰ ਸਕਦੀ ਹੈ।
ਪਰ ਸਰ, ਉਹ ਤਾਂ ਕਹਿੰਦੇ ਸੀ ਉਹਨਾਂ ਤੋਂ ਟੀਮ ਸਾਡੀ ਆਉਣ ਤੋਂ ਪਹਿਲਾਂ ਦੇ ਹੀ ਹਾਜ਼ਰ ਸੀ ਇੱਥੇ।
ਸਰ, ਅੰਦਰ ਨਾ ਕੋਈ ਵੀ ਪੋਲਿੰਗ ਏਜੰਟ ਨਹੀਂ ਪਹੁੰਚਿਆ।
ਪੋਲਿੰਗ ਏਜੰਟ ਨਹੀਂ ਸੀਗਾ।
ਪੋਲਿੰਗ ਏਜੰਟ ਦੀ ਪ੍ਰੈਜ਼ਾਈਡਿੰਗ ਅਫਸਰ ਦੇ ਕੋਲ ਇਹ ਪਾਵਰ ਆ ਕਿ ਉਹਨਾਂ ਨੇ 15 ਮਿੰਟ ਪੋਲਿੰਗ ਏਜੰਟ ਨੂੰ ਉਡੀਕਣਾ ਹੁੰਦਾ ਵਾ।
ਉਹਨਾਂ ਦੀ ਤਸੱਲੀ ਕਰਵਾ
ਉਸ ਤੋਂ ਬਾਅਦ ਉਹਨਾਂ ਨੇ ਮੋਕ ਪੋਲ ਸ਼ੁਰੂ ਕਰਾ ਦੇਣੀ ਸੀ। ਮੋਕ ਪੋਲ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਸੀ। ਉਹਦੀ ਬਕਾਇਦਾ ਵੀਡੀਓ ਪ੍ਰੈਜ਼ਾਈਡਿੰਗ ਅਫਸਰ ਸਾਹਿਬ ਨੇ ਬਣਾਈ।
ਬਣਾਈ।
ਠੀਕ ਹੈ ਨਾ? ਇਹ EC ਦਾ, ਯਾਨੀ ਕਿ ਇਲੈਕਸ਼ਨ ਕਮਿਸ਼ਨ ਦਾ ਆਰਡਰ ਆ, ਉਹਦੀ ਪ੍ਰੋਟੋਕੋਲ ਨੂੰ ਅਸੀਂ ਕ੍ਰਾਸ ਨਹੀਂ ਕਰ ਸਕਦੇ।
ਠੀਕ ਹੈ ਜੀ।
ਪਰ ਪਬਲਿਕ ਫਿਰ ਵੀ ਸੈਟੀਸਫਾਈ ਹੋ ਗਈ ਹੈ, ਉਹਨਾਂ ਨੂੰ ਅਸੀਂ ਸੈਟੀਸਫਾਈ ਕਰਾਤਾ ਵਾ। ਮੋਕ ਪੋਲ, ਇਹ ਪੋਲਿੰਗ ਹੁਣ ਸਟਾਰਟ ਆ।
ਠੀਕ, ਓਕੇ ਸਰ।
ਠੀਕ ਹੈ ਜੀ, ਪਬਲਿਕ ਬਿਲਕੁਲ ਸੈਟੀਸਫਾਈ ਆ।
ਠੀਕ ਹੈ ਜੀ, ਧੰਨਵਾਦ।
ਉਹਨਾਂ ਨੂੰ ਸਮਝਾ ਦਿੱਤਾ ਗਿਆ ਵਾ ਵੀ ਇਹ ਪ੍ਰੋਸੈਸ ਵਾ EC ਦਾ, ਠੀਕ ਹੈ ਜੀ, ਵੀ 5:30 ਵਜੇ ਮੋਕ ਪੋਲ ਸਟਾਰਟ ਕਰਕੇ ਤੇ 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਖਤਮ ਕਰਨੀ ਹੁੰਦੀ ਆ, ਤੇ ਉਹ ਪ੍ਰੋਸੈਸ ਪ੍ਰੈਜ਼ਾਈਡਿੰਗ ਅਫਸਰ ਸਾਹਿਬ ਨੇ ਬਿਲਕੁਲ ਠੀਕ ਚਲਾਇਆ ਸੀ EC ਦੀਆਂ ਹਦਾਇਤਾਂ ਦੇ ਅਨੁਸਾਰ।
ਓਕੇ ਜੀ।
ਔਰ।